Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਜ ਪਹਿਲਾਂ ਆਪਾਂ ਪੋਜ਼ਿਟਿਵ ਖਬਰ ਨਾਲ ਸ਼ੁਰੂ ਕਰੀਏ ਕਿ ਲੜਕੀਆਂ ਦੀ ਜਿਹੜੀ ਕ੍ਰਿਕਟ ਦੀ ਟੀਮ ਸੀ, ਵਿਸ਼ਵ ਕੱਪ ਉਹਨਾਂ ਨੇ ਜਿੱਤ ਲਿਆ ਤੇ ਮੋਗੇ ਵਾਲੀ ਲੜਕੀ ਅਮਨਦੀਪ ਕੌਰ ਆ ਮੇਰਾ ਖਿਆਲ ਉਹਦਾ ਨਾਂ, ਉਹਦਾ ਬੜਾ ਮਾਣ ਸਤਿਕਾਰ ਕੀਤਾ ਗਿਆ ਹੈ। ਇਹਦੇ ਬਾਰੇ ਪੂਰੀ ਗੱਲ ਦੱਸੋ।
ਬਿਲਕੁਲ ਬਿਲਕੁਲ ਥਿੰਦ ਸਾਹਿਬ, ਦੇਖੋ ਜਿਹੜੀ ਸਾਡੀ ਇਹ ਭਾਰਤ ਦੀਆਂ ਕੁੜੀਆਂ ਦੀ ਟੀਮ ਆ ਨਾ, ਇਹ ਨਹੀਂ ਸੀ ਜਿੱਤੀ, ਮੁੰਡਿਆਂ ਦੀ ਟੀਮ ਤਾਂ ਜਿਹੜੀ ਉਹ ਜਿੱਤੀ ਆ ਕਈ ਵਾਰ, ਪਰ ਜਿਹੜੀ ਹਰਮਨਪ੍ਰੀਤ ਕੌਰ ਆ, ਜਿਹੜੀ ਮੋਗੇ ਦੀ ਕੁੜੀ ਆ ਹਰਮਨਪ੍ਰੀਤ ਕੌਰ, ਜਿਹੜੀ ਕਿ ਭਾਰਤ ਦੀ ਕੁੜੀਆਂ ਦੀ ਹਾਕੀ ਟੀਮ ਦੀ ਕਪਤਾਨ ਆ। ਮੈਂ ਮਾਫੀ ਚਾਹੁੰਦਾ, ਮੇਰੀ ਸਿਹਤ ਥੋੜ੍ਹੀ ਜਿਹੀ ਠੀਕ ਨਹੀਂ ਸੀ ਜੀ, ਪਰ ਗੱਲ ਇਹ ਜੀ ਕਿ ਇਹ ਜਿਹੜੀ ਟੀਮ ਆ ਇਹਨੇ ਬਹੁਤ ਕਮਾਲ ਕੀਤੀ ਆ। ਇਹ ਟੀਮ ਨੇ ਪਹਿਲੀ ਵਾਰ ਇਹ ਜਿਹੜਾ ਵਿਸ਼ਵ ਕੱਪ ਜਿੱਤਿਆ, ਕੁੜੀਆਂ ਦਾ ਵਿਸ਼ਵ ਕੱਪ ਜਿੱਤਿਆ, ਸਾਊਥ ਅਫਰੀਕਾ ਦੀ ਟੀਮ ਨੂੰ ਹਰਾ ਕੇ 52 ਦੌੜਾਂ ਦੇ ਨਾਲ ਹਰਾਇਆ ਤੇ ਟੀਮ ਜਿੱਤੀ ਆ। ਮੈਂ ਨਾ ਅੱਜ ਇਹਨਾਂ ਸਾਰੀਆਂ ਕੁੜੀਆਂ ਦਾ ਵੇਰਵਾ ਪੜਿਆ ਸਿੰਘ ਸਾਹਿਬ, ਵੀ ਇਹ ਕੁੜੀਆਂ ਦੇ ਪਰਿਵਾਰਕ ਹਾਲਾਤ ਕਿਵੇਂ ਆ। ਕਿਸੇ ਖਿਡਾਰਨ ਦੇ ਮਾਪੇ ਸਬਜ਼ੀ ਵੇਚਦੇ ਆ, ਕਿਸੇ ਖਿਡਾਰਨ ਦੇ ਮਾਪੇ ਦਿਹਾੜੀ ਜੋਤਾ ਕਰਦੇ ਆ, ਕਿਸੇ ਖਿਡਾਰਨ ਦੇ ਮਾਪੇ ਜਿਹੜੇ ਖੇਤੀਬਾੜੀ ਕਰਦੇ ਆ, ਕਿਸੇ ਦੇ ਮੁਲਾਜ਼ਮਤ ਵੀ ਕਰਦੇ ਆ, ਕਿਸੇ ਦਾ ਕੋਈ ਬਿਜ਼ਨਸ ਵੀ ਕਰਦਾ। ਮਤਲਬ ਇਹ ਸਾਰੀਆਂ ਸਧਾਰਨ ਪਰਿਵਾਰ ਦੀਆਂ ਕੁੜੀਆਂ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਵੀ ਅੱਜ ਉਹ ਇਸ ਥਾਂ ਦੇ ਉੱਤੇ, ਇਸ ਮੁਕਾਮ ਦੇ ਉੱਤੇ ਪਹੁੰਚੀਆਂ। ਆਪਾਂ ਜਾਣਦੇ ਹਾਂ ਵੀ ਭਾਈ ਕੁੜੀਆਂ ਦੀ ਕ੍ਰਿਕਟ ਟੀਮ ਨੂੰ ਮੁੰਡਿਆਂ ਜਿੰਨਾ ਓਨਾ ਸਤਿਕਾਰ ਨਹੀਂ ਮਿਲਿਆ ਅੱਜ ਤੱਕ, ਜਾਂ ਕਹਿ ਦਈਏ ਥਾਂ ਨਹੀਂ ਮਿਲੀ, ਨਾ ਮੀਡੀਆ ਦੇ ਵਿੱਚ, ਨਾ ਸਪਾਂਸਰਾਂ ਦੇ ਵੱਲੋਂ, ਨਾ ਬ੍ਰਾਂਡ ਦੇ ਤੌਰ ਦੇ ਉੱਤੇ, ਨਾ ਹੀ ਮਾਇਆ ਦੇ ਪੱਖੋਂ। ਪਰ ਇਹਨਾਂ ਕੁੜੀਆਂ ਨੇ ਧਾਕ ਜਮਾਤੀ ਆ ਤੇ ਬੱਲੇ ਬੱਲੇ ਕਰਾਤੀ, ਕੁੱਲ ਦੁਨੀਆ ਦੇ ਵਿੱਚ ਇਹਨਾਂ ਦੀ ਬੱਲੇ ਬੱਲੇ ਹੋਈ ਹੈ ਜੀ।
ਇਹ ਬੜੀ ਅੱਛੀ ਖਬਰ ਆਈ ਜੀ। ਦੂਸਰਾ ਇਹ ਸਾਨੂੰ ਦੱਸੋ ਵੀ ਚੀਫ ਮਿਨਿਸਟਰ ਪੰਜਾਬ ਜਦੋਂ ਦੌਰੇ ਤੇ ਗਏ ਆ ਤਾਂ ਜੁੱਤੀਆਂ ਦੀ ਰਾਖੀ ਲਈ ਤੇ ਨਿਗਰਾਨੀ ਲਈ ਖੜ੍ਹੇ ਕੀਤੇ ਗਏ ਪੁਲਿਸ ਅਫਸਰਾਂ ਦੀ ਇਹ ਵੀਡੀਓ ਕਿਉਂ ਵਾਇਰਲ ਹੋ ਰਹੀ ਹੈ? ਕੀ ਕਹਾਣੀ ਕੀ ਹੈ ਪੂਰੀ?
ਇਹ ਜੀ ਸਵਾਤੀ ਮਾਲੀਵਾਲ ਨੇ ਪੋਸਟ ਪਾਤੀ ਤੇ ਉਹਦੇ ਤੋਂ ਬਾਅਦ ਇਹ ਵਾਇਰਲ ਹੋ ਗਈ। ਸਵਾਤੀ ਮਾਲੀਵਾਲ ਨੇ ਪੋਸਟ ਪਾਈ ਕਿ ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਕਰਨ ਵਾਲੇ ਆਪਣੀਆਂ ਜੁੱਤੀਆਂ ਚੁੱਕਣ ਦੇ ਲਈ ਪੁਲਿਸ ਵਾਲਿਆਂ ਦੀ ਡਿਊਟੀ ਲਵਾ ਰਹੇ ਆ। ਕੀ ਡਿਊਟੀ ਕਰਨਗੇ ਇਹ ਪੁਲਿਸ ਵਾਲੇ ਸੀਐਮ ਦੇ ਜੁੱਤਿਆਂ ਤੇ? ਜੇ ਪੁਲਿਸ ਨੇਤਾ ਦੇ ਜੁੱਤਿਆਂ ਦੀ ਰਾਖੀ ਕਰੇਗੀ ਤਾਂ ਆਮ ਲੋਕਾਂ ਦੀ ਰੱਖਿਆ ਕੌਣ ਕਰੇਗਾ? ਇਹ ਉਹਨੇ ਪੋਸਟ ਪਾਤੀ, ਨਾਲ ਉਹਨੇ ਡਿਊਟੀ ਰੋਸਟਰ ਵੀ ਪਾਤਾ ਵੀ ਭਾਈ ਆਹ ਆਹ ਪੁਲਿਸ ਮੁਲਾਜ਼ਮ ਦੀ ਡਿਊਟੀ ਜੁੱਤਿਆਂ ਤੇ ਲੱਗੀ ਆ। ਉਹਦੇ ਵਿੱਚ ਲਿਖਿਆ ਹੋਇਆ duty on shoes of CM Punjab ਤੇ ਕੁਝ ਗੱਲਾਂ ਉਹਦੇ 'ਚ ਹੋਰ ਲਿਖੀਆਂ। ਪਰ ਬਾਅਦ ਦੇ ਵਿੱਚ ਪਤਾ ਲੱਗਾ ਜੀ ਕਿ ਮੁਕਤਸਰ ਸਾਹਿਬ ਦੇ ਐਸਐਸਪੀ ਨੇ ਇਸ ਗੱਲ ਤੇ ਸਫਾਈ ਦਿੱਤੀ ਆ। ਉਹਨਾਂ ਨੇ ਕਿਹਾ ਜੀ ਕਿ ਦੇਖੋ, ਇਹਨਾਂ ਦਾ ਮੱਥਾ ਟੇਕਣ ਦਾ ਕੋਈ ਪ੍ਰੋਗਰਾਮ ਨਹੀਂ ਸੀਗਾ, ਇਹ ਤਾਂ ਇੱਥੇ ਆਏ ਸੀ ਜੀ ਇੱਕ ਹੋਰ ਈਵੈਂਟ ਦੇ ਲਈ, ਇਹ ਉੱਥੇ ਆਏ ਤੇ ਚਲੇ ਗਏ, ਕਿਸੇ ਨੇ ਇਹ ਰੋਸਟਰ ਗਲਤ ਬਣਾ ਕੇ ਪਾਤਾ। ਪਰ ਸਵਾਤੀ ਮਾਲੀਵਾਲ ਦੇ ਵੱਲੋਂ ਪਾਈ ਗਈ ਪੋਸਟ ਦਾ ਬਹੁਤ ਵੱਡੇ ਪੱਧਰ ਤੇ ਵਿਵਾਦ ਪੈਦਾ ਹੋਇਆ ਤੇ ਇਸ ਮਾਮਲੇ ਤੇ ਹਾਲੇ ਆਮ ਆਦਮੀ ਪਾਰਟੀ ਦਾ ਚੁੱਪ ਆ, ਐਸਐਸਪੀ ਸਾਹਿਬ ਨੇ ਸਫਾਈ ਦਿੱਤੀ ਹੈ।
ਅੱਛਾ, ਦਸੂਹੇ ਦੇ ਨੌਜਵਾਨ ਨੂੰ ਜਿਹੜੇ ਹਿਊਮਨ ਸਮਗਲਰ ਨੇ ਉਹਨਾਂ ਨੇ ਕਤਲ ਕਰਵਾ ਦਿੱਤਾ?
ਹਾਂ ਬਿਲਕੁਲ ਜੀ, ਇਹ ਬੜੇ ਦੁੱਖ ਦੀ ਖਬਰ ਆ। ਹਾਲਾਂਕਿ ਅਸੀਂ ਇਸ ਪਰਿਵਾਰ ਦੀ ਪੀੜ ਨੂੰ ਸਮਝ ਸਕਦੇ ਹਾਂ, ਸਾਡੀ ਹਮਦਰਦੀ ਤਾਂ ਇਸ ਪਰਿਵਾਰ ਦੇ ਨਾਲ ਆ, ਪਰ ਸਾਡੀ ਹਮਦਰਦੀ ਹੋਵੇ ਨਾ ਹੋਵੇ ਜੀ, ਹੁਣ ਤਾਂ ਵੇਲਾ ਨਿਕਲ ਗਿਆ। ਹੁਣ ਤਾਂ ਜੋ ਹੋ ਗਿਆ ਉਹਦੇ ਤੋਂ ਸਬਕ ਬਾਕੀਆਂ ਨੂੰ ਲੈਣਾ ਚਾਹੀਦਾ, ਜਿਹੜਾ ਕਿ ਪੰਜਾਬੀ ਕਦੇ ਸਬਕ ਲੈਣਗੇ ਨਹੀਂ। ਦੇਖੋ, ਬਾਹਰ ਜਾਣਾ ਤੁਹਾਡੀ ਮਜਬੂਰੀ ਹੋ ਸਕਦੀ ਆ, ਪਰ ਇਹ ਜ਼ਿੰਦਗੀ ਤੋਂ ਵੱਡੀ ਮਜਬੂਰੀ ਨਹੀਂ ਹੈਗੀ। ਇਹ ਗੱਲ ਬੜੀ ਕਲੀਅਰ ਆ। ਆ ਜਿਹੜੀ ਹੁਣ ਦੇਖੋ ਕਿੰਨੇ ਦੁੱਖ ਦੀ ਖਬਰ ਆਈ ਹੈ, ਦਸੂਹੇ ਦੇ ਵਿੱਚ ਸਰਦਾਰ ਸੁੱਚਾ ਸਿੰਘ ਦਾ ਪਰਿਵਾਰ ਆ, ਉਹਨਾਂ ਦਾ ਪੁੱਤ ਸਾਹਿਬ ਸਿੰਘ ਆ ਜਿਹੜਾ, ਉਹ ਇਹਨਾਂ ਦੇ ਦੱਸਣ ਮੁਤਾਬਕ 11 ਮਹੀਨੇ ਪਹਿਲਾਂ ਕਤਲ ਕਰਤਾ ਡੰਕਰਾਂ ਨੇ, ਨਾਲ ਇੱਕ ਹੋਰ ਮੁੰਡਾ ਵੀ ਸੀਗਾ। ਸੋ ਕਹਿੰਦੇ ਵੀ 45 ਕੇ 50 ਲੱਖ ਰੁਪਈਏ ਦੇ ਵਿੱਚ ਇੱਕ ਮੁੰਡੇ ਦੀ ਗੱਲ ਹੋਈ ਸੀ ਤੇ ਹਰਿਆਣੇ ਵੱਲ ਦਾ ਏਜੰਟ ਸੀ, ਏਜੰਟ ਨੇ ਗਾਂਹ ਡੰਕਰਾਂ ਨੂੰ ਪੈਸੇ ਨਹੀਂ ਪਹੁੰਚਾਏ, ਉਹਨਾਂ ਨੇ ਮੁੰਡਿਆਂ ਦੇ ਉੱਤੇ ਅਤਿਆਚਾਰ ਕਰਕੇ ਗੋਲੀਆਂ ਮਾਰ ਕੇ ਮਾਰਤੇ। 11 ਮਹੀਨਿਆਂ ਬਾਅਦ ਮਾਪਿਆਂ ਨੂੰ ਪਤਾ ਲੱਗਾ, ਉਹਦਾ ਦਫਨਾ ਵੀ ਦਿੱਤੇ ਆ। ਹੁਣ ਇਹਨਾਂ ਦੇ ਕੋਲੇ ਗੱਲ ਖੁੱਲੀ ਆ, ਹੁਣ ਪੁਲਿਸ ਦੇ ਕੋਲੇ ਪਰਚਾ ਦਰਜ ਕਰਵਾਇਆ, ਹੁਣ ਪੁਲਿਸ ਦੇਖੋ ਕੀ ਕਾਰਵਾਈ ਕਰਦੀ ਆ। ਹੁਣ ਉਹਨਾਂ ਨੇ ਵਾਪਸ ਤਾਂ ਆਉਣਾ ਨਹੀਂ ਜੀ। ਇਹ ਜਿਹੜੇ ਏਜੰਟ ਏਜੁੰਟ ਹੁੰਦੇ ਆ, ਇਹ ਐਂ ਬਚ ਬੁੱਝ ਜਾਂਦੇ ਹੁੰਦੇ ਆ, ਕੋਈ ਇਹਨਾਂ ਦੇ ਲਈ ਵੱਡੀ ਗੱਲ ਹੈ ਨਹੀਂ ਜੀ। ਇਹਨਾਂ ਲਈ, ਸਾਡੇ ਲਈ ਵੱਡੀ ਗੱਲ ਆ, ਸਾਡੇ ਪਰਿਵਾਰ ਦਾ ਮੈਂਬਰ ਤੁਰ ਜਾਂਦਾ, ਸਾਡੀ ਉਮਰ ਭਰ ਦੀ ਪੂੰਜੀ ਤੁਰ ਜਾਂਦੀ ਆ। ਪਰ ਪੰਜਾਬੀ ਸਬਕ ਨਹੀਂ ਲੈਂਦੇ, ਪੰਜਾਬੀ ਟਲਦੇ ਨਹੀਂ। ਅਸੀਂ 2 ਨੰਬਰ ਦੇ ਵਿੱਚ ਤਾਂ ਜਾਂਦੇ ਆ ਕਿਉਂਕਿ ਸਾਡੇ ਦੇ ਵਿੱਚ ਯੋਗਤਾ ਦੀ ਕਮੀ ਆ, ਜਾਂ ਅਸੀਂ 2 ਨੰਬਰ ਦੇ ਵਿੱਚ ਜਾ ਕੇ 1 ਨੰਬਰ ਦੇ ਵਿੱਚ ਕੰਮ ਕਿਵੇਂ ਕਰ ਲਾਂਗੇ, ਸਵਾਲ ਤਾਂ ਇਹ ਆ। ਹਰ ਰੋਜ਼ ਮੁੰਡੇ ਕੁੜੀਆਂ ਵਾਪਸ ਆਉਂਦੇ ਆ ਦਿੱਲੀ ਦੇ ਏਅਰਪੋਰਟ ਤੋਂ। ਹੁਣ ਖਬਰਾਂ ਆਉਣੋਂ ਹਟ ਗਈਆਂ ਕਿਉਂਕਿ ਆਮ ਖਬਰਾਂ ਬਣ ਗਈਆਂ, ਕਿਉਂਕਿ ਜਦੋਂ ਪਹਿਲਾਂ ਜਹਾਜ਼ ਆਏ ਸੀ ਉਦੋਂ ਤਾਂ ਆਮ ਖਾਸ ਖਬਰਾਂ ਸੀ, ਹੁਣ ਇਹ ਆਮ ਬਣ ਗਈਆਂ। ਹਰ ਰੋਜ਼ 5, 10, 20 ਆ ਰਹੇ ਵਾਪਸ, ਪਰ ਸਬਕ ਨਹੀਂ ਲੈਂਦੇ ਜੀ।
ਬਾਕੀ ਜਿਹੜਾ ਇੱਕ ਜੈਪੁਰ ਦਾ ਨਸ਼ੇੜੀ ਸੀ, ਟਿੱਪਰ ਚਲਾਉਂਦਾ ਸੀ ਤੇ ਉਹਨੇ ਬੜੀ ਵੱਡੀ ਟ੍ਰੈਜਡੀ ਨੂੰ ਜਨਮ ਦਿੱਤਾ। ਕਿੰਨੇ ਲੋਕ ਮਾਰੇ ਗਏ ਨੇ ਟਿੱਪਰ ਨਾਲ?
ਦੇਖੋ ਜੀ, ਮੇਰੇ ਕੋਲ ਤਾਂ ਜਾਣਕਾਰੀ ਇਹ ਹੈ ਸਿੰਘ ਸਾਹਿਬ ਵੀ ਉਹਨੇ 15 ਤੋਂ ਵੱਧ ਲੋਕਾਂ ਦੀ ਜਾਨ ਲੈ ਲਈ ਹੈ ਜੀ। 15 ਤੋਂ ਵੱਧ ਲੋਕ ਇਹ ਜੈਪੁਰ ਦੇ ਵਿੱਚ ਇਸ ਮੂਰਖ ਨਸ਼ੇੜੀ ਬੰਦੇ ਨੇ ਮਾਰਤੇ, ਬੇਕਸੂਰ ਬੰਦੇ। ਜੈਪੁਰ ਦੇ ਵਿੱਚ 100 ਕਿਲੋਮੀਟਰ ਦੀ ਰਫ਼ਤਾਰ ਤੇ ਦੌੜ ਰਿਹਾ ਸੀ ਡੰਪਰ, 1 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇਹਨੇ 17 ਗੱਡੀਆਂ ਨੂੰ ਟੱਕਰ ਮਾਰੀ ਹੈ। 15 ਦੇ ਕਰੀਬ ਲੋਕਾਂ ਦੀ ਮੌਤ ਹੋਈ ਹੈ। ਘਟਨਾ ਦੇ ਮੌਕੇ ਦਾ ਵੀਡੀਓ ਵੀ ਸਾਹਮਣੇ ਆਇਆ ਜਿਹਦੇ ਵਿੱਚ ਲੋਕਾਂ ਨੂੰ ਕੁਚਲਦਾ ਤੁਰਿਆ ਜਾਂਦਾ ਇਹ ਟਿੱਪਰ। ਸੋ ਪਤਾ ਲੱਗਾ ਜੀ ਕਿ ਇਹ 1.5 ਕਿਲੋਮੀਟਰ ਤੱਕ ਲਾਸ਼ਾਂ ਖਿਲਾਰਦਾ ਗਿਆ। ਇਹ ਨਸ਼ੇ ਵਿੱਚ ਧੁੱਤ ਸੀਗਾ, ਰੋਂਗ ਸਾਈਡ ਤੇ ਜਾ ਰਿਹਾ ਸੀਗਾ ਤੇ ਭਾਈ ਉਸ ਤੋਂ ਬਾਅਦ ਲੋਕਾਂ ਨੇ ਫੜਿਆ ਉਹਨੂੰ, ਤੇ ਉਹਨੂੰ ਕੁੱਟਿਆ ਵੀ ਤੇ ਪੁਲਿਸ ਦੇ ਹਵਾਲੇ ਵੀ ਕੀਤਾ ਜੀ।
ਆਮ ਆਦਮੀ ਪਾਰਟੀ ਨੇ ਜਿਹੜਾ ਔਰਤਾਂ ਨੂੰ 1000 ਰੁਪਈਆ ਮਹੀਨਾ ਦਿਆ ਕਰਨਾ, ਫਾਈਨਲੀ ਉਹਦਾ ਕੋਈ ਹੁਣ ਫੈਸਲਾ ਹੋਇਆ?
ਦੇਖੋ, ਫੈਸਲਾ ਤਾਂ ਸਿੰਘ ਸਾਹਿਬ ਇੰਨਾ ਕੁ ਹੋਇਆ, ਆਮ ਆਦਮੀ ਪਾਰਟੀ ਕਹਿੰਦੀ ਜੀ ਅਸੀਂ ਅਗਲੇ ਸਾਲ ਤੋਂ ਸ਼ੁਰੂ ਕਰ ਦਿਆਂਗੇ, ਅਗਲੇ ਬਜਟ ਤੋਂ ਕਹਿੰਦੇ ਜੀ ਅਸੀਂ ਇਹਦੀ ਸ਼ੁਰੂਆਤ ਕਰ ਦਿਆਂਗੇ, ਅਗਲੇ ਬਜਟ ਦੇ ਵਿੱਚ ਇਹਦੇ ਰੱਖਾਂਗੇ ਜੀ, ਪੈਸੇ ਰੱਖਾਂਗੇ ਇਹਦੇ ਲਈ ਵੀ, ਤੇ ਫਿਰ ਭਾਈ ਪੰਜਾਬ ਦੀਆਂ ਔਰਤਾਂ ਨੂੰ ਅਸੀਂ 1000 ਰੁਪਈਆ ਜਿਹੜਾ ਵਾਅਦਾ ਕੀਤਾ ਹੋਇਆ ਉਹਦੇ ਮੁਤਾਬਕ ਦੇ ਦਿਆ ਕਰਾਂਗੇ।
ਹੁਣ ਦੇਖੋ ਜੀ, ਮੈਂ ਤਾਂ ਅੱਗੇ ਵੀ ਗੱਲ ਕਹਿਣਾ ਸੀ ਵੀ ਦੇਖੋ, ਕੋਈ ਵੀ ਸਰਕਾਰ ਹੋਵੇ, ਆਮ ਆਦਮੀ ਪਾਰਟੀ ਦੀ ਥਾਂ ਤੇ ਜੇ ਕੋਈ ਹੋਰ ਵੀ ਸਰਕਾਰ ਹੋਵੇ, ਉਹ ਕਵੇ ਜੋ ਮਰਜ਼ੀ, ਪਰ ਉਹਨਾਂ ਨੇ ਅੰਤਲੇ ਦਿਨਾਂ ਦੇ ਵਿੱਚ ਹੀ ਜਾਂ ਅੰਤਲੇ ਮਹੀਨਿਆਂ ਦੇ ਵਿੱਚ ਹੀ ਦੇਣੇ ਹੁੰਦੇ ਇਹੋ ਜਿਹੇ ਪੈਸੇ। ਪੈਸੇ ਦੇਣੇ ਇਹ ਕੋਈ ਸੌਖਾ ਕੰਮ ਨਹੀਂ ਹੈਗਾ ਵੀ ਇਹ ਕੰਮ ਬਹੁਤ ਔਖਾ, ਪਰ ਬੜੇ ਤਰੀਕੇ ਸੌਖੇ ਨਾਲ ਕਹਿ ਦਿੰਦੇ ਆਪਾਂ। ਸੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਆ ਤੇ ਭਾਈ ਅਸੀਂ ਦੇਵਾਂਗੇ ਜੀ ਇਹ ਅਗਲੇ ਸਾਲ ਤੋਂ। ਉਹ ਕਹਿੰਦੇ ਜੀ ਬਜਟ ਅਸੀਂ ਹੁਣ ਰੱਖ ਲਾਂਗੇ। ਉਹ ਕਹਿੰਦੇ ਜੀ ਪਹਿਲਾਂ ਬੜੇ ਮਸਲੇ ਵਿਗੜੇ ਸੀ, ਉਹ ਹੱਲ ਕੀਤੇ ਆ, ਤੇ ਹੁਣ ਸਾਡੀ ਇਹ ਗਰੰਟੀ ਬਾਕੀ ਭਾਈ ਅਸੀਂ ਇਹ ਵੀ ਪੂਰੀ ਕਰ ਦੇਣੀ ਹੈ। ਤਰਨ ਤਾਰਨ ਦੇ ਵਿੱਚ ਰੋਡ ਸ਼ੋਅ ਦੇ ਮੌਕੇ ਗੱਲਾਂ ਕਹੀਆਂ।
ਸ਼੍ਰੋਮਣੀ ਕਮੇਟੀ ਦਾ SGPC ਦਾ ਨਵਾਂ ਪ੍ਰਧਾਨ ਕੌਣ ਬਣਿਆ ਜੀ?
ਐਡਵੋਕੇਟ ਧਾਮੀ ਹੋਰੀ ਹੀ ਬਣੇ ਆ ਜੀ। ਅੱਜ ਉਹ ਪੰਜਵੀਂ ਵਾਰ ਪ੍ਰਧਾਨ ਬਣੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਉਹ ਪੰਜਵੀਂ ਵਾਰ ਪ੍ਰਧਾਨ ਬਣਨ ਦੇ ਵਿੱਚ ਕਾਮਯਾਬ ਹੋਏ ਆ। 99 ਵੋਟਾਂ ਦੇ ਫਰਕ ਦੇ ਨਾਲ ਉਹਨਾਂ ਨੇ ਆਪਣੇ ਵਿਰੋਧੀ ਉਮੀਦਵਾਰ ਮਿੱਠੂ ਸਿੰਘ ਕਾਨੇਕੇ ਨੂੰ ਹਰਾਇਆ, 99 ਵੋਟਾਂ ਦੇ ਫਰਕ ਦੇ ਨਾਲ। ਦੂਜੀ ਗੱਲ ਇਹ ਆ ਕਿ 117 ਵੋਟਾਂ ਪਈਆਂ ਜੀ ਧਾਮੀ ਹੋਰਾਂ ਨੂੰ, ਮਿੱਠੂ ਸਿੰਘ ਨੂੰ ਪਈਆਂ 18 ਵੋਟਾਂ। ਪਿਛਲੀ ਵਾਰ ਬੀਬੀ ਜਗੀਰ ਕੌਰ ਨੂੰ ਵਿਰੋਧੀ ਪਾਰਟੀ ਦੀ ਉਮੀਦਵਾਰ ਨੂੰ ਪਈਆਂ ਸੀ 33 ਵੋਟਾਂ, ਐਤਕੀ 33 ਤੋਂ ਘੱਟ ਕੇ 18 ਰਹਿ ਗਈਆਂ। ਦੂਜੀ ਗੱਲ ਇਹ ਜੀ ਕਿ ਪੰਜਵੀਂ ਵਾਰ ਇਹ ਪ੍ਰਧਾਨ ਬਣੇ ਆ। ਰਘੂਜੀਤ ਸਿੰਘ ਵਿਰਕ ਸੀਨੀਅਰ ਮੀਤ ਪ੍ਰਧਾਨ ਤੇ ਸ਼ੇਰ ਸਿੰਘ ਮੰਡ ਜਨਰਲ ਸੈਕਟਰੀ ਬਣੇ ਆ ਜੀ।
ਬਾਕੀ ਜਿਹੜਾ ਮੈਰਿਜ ਪੈਲਸ ਨੂੰ ਅੱਗ ਲੱਗੀ ਹੈ, ਕੀ ਕਾਰਨ ਸੀ ਇਹਦਾ ਅੱਗ ਲੱਗਣ ਦਾ ਜੀ?
ਦੇਖੋ ਜੀ, ਇਹ ਬੇਅਕਲੀ ਦੇ ਨਤੀਜੇ ਆ ਸਿੰਘ ਸਾਹਿਬ। ਮੈਂ ਨਾ ਅੱਜ ਖਬਰ ਪੜ੍ਹੀ, ਲੁਧਿਆਣੇ ਦੇ ਵੱਲ ਇੱਕ ਨਗਰ ਕੀਰਤਨ ਜਾ ਰਿਹਾ, ਨਗਰ ਕੀਰਤਨ ਦੇ ਵਿੱਚ ਖੁਸ਼ੀ 'ਚ ਗੋਲੀ ਚਲਾਈ ਇੱਕ ਮੂਰਖ ਬੰਦੇ ਨੇ। ਉਹ ਗੋਲੀ ਇੱਕ ਚੌਥੀ ਕਲਾਸ ਦੇ ਵਿਦਿਆਰਥੀ, 9 ਸਾਲਾਂ ਦੀ ਉਮਰ ਆ, ਉਹਦੇ ਜਾ ਕੇ ਉਹਦੇ ਸਰੀਰ 'ਚ ਵੱਜੀ, ਉਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹੁਣ ਇਹ ਗੋਲੀ ਚਲਾਉਣ ਵਾਲਾ ਤੇ ਇਰਾਦਾ ਕਤਲ ਦਾ ਪਰਚਾ ਦਰਜ ਹੋਇਆ। ਤੁਸੀਂ ਦੇਖੋ ਵੀ ਲੱਛਣ ਕੀ ਆ ਸਾਡੇ ਬੰਦਿਆਂ ਦੇ, ਕਈਆਂ ਦੇ ਹੋਛੇ ਤੇ ਫੁਕਰੇ ਕਿੰਨੇ ਆ, ਵੀ ਨਗਰ ਕੀਰਤਨ ਦੇ ਵਿੱਚ ਵੀ ਫੁਕਰੀ ਮਾਰਦੇ ਇਹ। ਦੂਜੀ ਗੱਲ ਇਹ ਆ ਵੀ ਜਿਹੜੀ ਤੁਸੀਂ ਪੁੱਛੀ ਆ, ਇਹ ਮੋਹਾਲੀ ਤੋਂ ਆ, ਕਿਉਂਕਿ ਪਟਾਕੇ ਬਿਨਾਂ ਤਾਂ ਆਪਾਂ ਨੂੰ ਵਿਆਹ ਨਹੀਂ ਸ਼ੋਭਦਾ ਅੱਜ ਕੱਲ੍ਹ। ਸੋ ਪਟਾਕੇ ਚਲਾਉਂਦੇ ਜੀ, ਅੱਜ ਜਲੰਧਰ ਦੇ ਵਿੱਚ ਵੀ ਥਾਂ ਥਾਂ ਠਾਹ ਠੂਹ ਠੀ ਹੋਈ ਜਾਂਦੀ ਹੈ ਜੀ, ਰਾਤ ਦੇ ਵਿਆਹ ਹੁੰਦੇ ਆ। ਇਹ ਜੀ ਪਤਾ ਲੱਗਾ ਉੱਥੇ ਆਤਿਸ਼ਬਾਜ਼ੀਆਂ ਚਲਾਉਂਦੇ ਸੀ, ਆਤਿਸ਼ਬਾਜ਼ੀ ਆ ਜਿਹੜੀ ਉਹ ਟੈਂਟ ਤੇ ਡਿੱਗ ਪਈ, ਮੈਰਿਜ ਪੈਲਸ ਦੇ ਟੈਂਟ ਤੇ, ਤੇ ਸਾਰੇ ਮੈਰਿਜ ਪੈਲਸ ਨੂੰ ਅੱਗ ਪੈ ਗਈ। ਜਿਹੜੇ ਉੱਥੇ ਭੰਗੜਾ ਪਾਉਂਦੇ ਸੀ, ਬਾਅਦ ਚ ਜਾਨ ਬਚਾਉਣੀ ਔਖੀ ਹੋ ਗਈ, ਸਾਰੇ ਸੜਕ ਤੇ ਆ ਗਏ। 11 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ 1-1.5 ਘੰਟਾ ਲਾ ਕੇ ਅੱਗ ਬੁਝਾਈ ਹੈ ਜੀ।
ਤੇ ਕਬੱਡੀ ਦੇ ਖਿਡਾਰੀ ਤੇਜਪਾਲ ਸਿੰਘ ਦਾ ਪੋਸਟਮਾਰਟਮ ਹੋ ਗਿਆ ਜੀ ਫਿਰ?
ਨਹੀਂ ਜੀ, ਹਾਲੇ ਨਹੀਂ ਹੋਇਆ। ਅੱਜ ਚੌਥਾ ਦਿਨ ਹੈ ਜੀ, ਕੱਲ੍ਹ ਨੂੰ ਪੰਜਵਾਂ ਦਿਨ ਸ਼ੁਰੂ ਹੋ ਜਾਣਾ। 4 ਦਿਨਾਂ ਦੇ ਵਿੱਚ ਬਿਲਕੁਲ ਨਹੀਂ ਜੀ ਉਹਨਾਂ ਦੇ ਪਰਿਵਾਰ ਨੇ ਹਾਮੀ ਭਰੀ ਇਸ ਗੱਲ ਤੇ। ਉਹ ਕਹਿੰਦੇ ਜੀ ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ, ਜਿੰਨੀ ਦੇਰ ਤੱਕ ਤੀਜੇ ਮੁਲਜ਼ਮ ਨੂੰ ਵੀ ਪੁਲਿਸ ਨਹੀਂ ਫੜਦੀ ਉਨੀ ਦੇਰ ਤੱਕ ਨਹੀਂ ਕਰਾਉਣਾ। ਉਹਨਾਂ ਨੇ ਦੋ ਟੁੱਕੇ ਗੱਲ ਕਹੀ ਹੈ ਜੀ ਕਿ ਅਸੀਂ ਇਸ ਤਰੀਕੇ ਦੀਆਂ ਗੱਲਾਂ ਦੇ ਤੁਹਾਡੇ ਕਹਿਣੇ ਦੇ ਵਿੱਚ ਨਹੀਂ ਆਉਂਦੇਗੇ। ਉਹਨਾਂ ਨੇ ਦੋ ਟੁੱਕੇ ਗੱਲ ਕਹੀ ਹੈ ਜੀ ਕਿ ਸਾਡੇ ਪਰਿਵਾਰ ਦੇ ਨਾਲ ਬਹੁਤ ਧੱਕਾ ਹੋਇਆ। ਪੁਲਿਸ ਇਹ ਗੱਲ ਕਹਿੰਦੀ ਵੀ ਅਸੀਂ 2 ਜਣੇ ਫੜ ਲਏ ਆ ਤੇ ਤੁਸੀਂ ਭਾਈ ਹੁਣ ਪੋਸਟਮਾਰਟਮ ਕਰਵਾ ਕੇ ਸੰਸਕਾਰ ਕਰ ਦਿਓ। ਪਰਿਵਾਰ ਇਹ ਗੱਲ ਕਹਿੰਦਾ ਜਿੰਨੀ ਦੇਰ ਤੱਕ ਤੀਜਾ ਜਣਾ ਵੀ ਨਹੀਂ ਫੜਿਆ ਜਾਂਦਾ ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ ਜੀ।
ਰਾਜਵੀਰ ਜਵੰਦਾ ਨੇ ਜਿਹੜੀ ਫਿਲਮ ਬਣਾਈ ਸੀ, ਉਹ ਕਦੋਂ ਰਿਲੀਜ਼ ਹੋਣੀ ਹੈ ਜੀ?
ਇਹ ਜੀ ਇਹਦੇ ਡਾਇਰੈਕਟਰ ਹੈਗੇ ਨੇ ਜੀ ਰਾਕੇਸ਼ ਮਹਿਤਾ। ਇਹ ਫਿਲਮ ਇਸੇ ਮਹੀਨੇ ਚ ਰਿਲੀਜ਼ ਹੋਣੀ ਆ। ਮੈਨੂੰ ਕੱਲ ਮਹਿਤਾ ਸਾਹਿਬ ਦਾ ਫੋਨ ਆਇਆ ਸੀ, ਉਹ ਕਹਿੰਦੇ ਬਾਈ ਜੀ ਪਰਿਵਾਰ ਦੀ ਇਜਾਜ਼ਤ ਮਿਲ ਗਈ ਆ, ਰਾਜਵੀਰ ਜਵੰਦਾ ਦੀ ਆਖਰੀ ਫਿਲਮ ਆ, ਇਹਦਾ ਨਾਂ ਹੈਗਾ ਯਮਲਾ। ਇਹ ਫਿਲਮ 1.5 ਸਾਲ ਪਹਿਲਾਂ ਤਿਆਰ ਹੋਈ ਸੀ ਤੇ ਫਿਰ ਐਤਕੀ ਰਿਲੀਜ਼ ਹੋਣੀ ਸੀ। ਉਦੋਂ ਤੱਕ ਵਿਚਾਰਾ ਰਾਜਵੀਰ ਜਵੰਦਾ ਦੁਨੀਆ ਤੇ ਨਹੀਂ ਰਿਹਾ। ਉਹਨਾਂ ਦੇ ਪਰਿਵਾਰ ਦੀ ਇਜਾਜ਼ਤ ਦੇ ਨਾਲ ਇਹ ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ। ਇਸੇ ਮਹੀਨੇ ਦੇ ਆਖਰੀ ਦਿਨਾਂ ਦੇ ਵਿੱਚ ਇਹਨੂੰ ਰਿਲੀਜ਼ ਕਰ ਦਿੱਤਾ ਜਾਣਾ ਹੈ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਠੀਕ ਹੈ ਸਿੰਘ ਸਾਹਿਬ। ਪੰਜਾਬ ਦੇ ਵਿੱਚ ਦਿਨ ਦੇ ਵੇਲੇ ਧੁੱਪ ਆ ਤੇ ਰਾਤ ਦੇ ਵੇਲੇ ਥੋੜ੍ਹੀ ਜਿਹੀ ਠੰਡ ਆ, ਤੇ ਬਦਲਿਆ ਹੋਇਆ ਮੌਸਮ ਆ ਜਿਹੜਾ, ਉਹਦੇ ਕਰਕੇ ਖੰਘ, ਜ਼ੁਕਾਮ, ਬੁਖਾਰ ਸਭ ਨੂੰ, ਤੇ ਮੇਰਾ ਖਿਆਲ ਵੀ ਜੇ ਤੁਹਾਨੂੰ 100 ਜਣਾ ਮਿਲਦਾ ਹੋਵੇ ਤਾਂ ਉਹਦੇ ਚੋਂ 60 ਜਣੇ ਤਾਂ ਖਾਉਂ ਖੂੰ ਕਰਦੇ ਹੀ ਆ, ਜਿਨ੍ਹਾਂ ਦੇ ਵਿੱਚ ਇੱਕ ਅੱਜ ਕੱਲ੍ਹ ਮੈਂ ਵੀ ਆ। ਸੋ ਇਹ ਹੈ ਜੀ ਕਿ ਠੰਡ ਦੀ ਮਾਰ ਦੇ ਵਿੱਚ ਇੱਕਦਮ ਆਉਂਦੀ ਜਾਂਦੀ ਠੰਡ ਜਿਵੇਂ ਰਗੜਦੀ ਹੁੰਦੀ ਆ, ਉਹਦੀ ਮਾਰ ਦੇ ਵਿੱਚ ਲਗਭਗ ਸਾਰੇ ਹੀ ਆਏ ਪਏ ਆ ਜੀ।
ਟਹਿਣਾ ਜੀ, ਗੈਟ ਵੈਲ ਸੂਨ, ਤੇ ਫਿਰ ਮਿਲਦੇ ਹਾਂ ਆਪਾਂ ਕੱਲ੍ਹ ਨੂੰ, ਮੁਲਾਕਾਤ ਹੋਏਗੀ। Thank you.
ਬਹੁਤ ਮਿਹਰਬਾਨੀ।
ਬਹੁਤ ਮਿਹਰਬਾਨੀ।
Thank you, ਬਹੁਤ ਸ਼ੁਕਰੀਆ ਜੀ, ਮਿਹਰਬਾਨੀ।